Hello, welcome back to my channel. ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਸਭ ਦੇ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਜਾਂ ਕਾਫੀ ਦਿਨ ਹੋਏ ਸੀਗੇ ਵੀ ਮੰਮੀ ਡੈਡੀ ਹੁਣਾਂ ਨੂੰ ਮਿਲ ਨਹੀਂ ਹੋਇਆ, ਤੇ ਮੈਂ ਕਿਹਾ ਚਲੋ ਹੁਣ ਮਿਲ ਕੇ ਆਉਂਦੇ ਆ ਤੇ ਨਾਲੇ ਤੁਹਾਨੂੰ ਉੱਥੇ ਦਾ ਮਾਹੌਲ ਦਿਖਾਉਂਦੇ ਆ ਤੇ ਉੱਥੇ ਦਿਖਾਉਂਗੇ ਅੱਜ ਮੰਮੀ ਹੁਣਾਂ ਦੇ ਜਿਹੜੀਆਂ ਸਬਜ਼ੀਆਂ ਲੱਗੀਆਂ ਆ ਉਹ ਤੁਹਾਨੂੰ ਦਿਖਾਉਂਗੇ। ਮੂਲੀਆਂ ਬਹੁਤ ਵਧੀਆ ਲੱਗੀਆਂ, ਪਿਛਲੀ ਵਾਰ ਡੈਡੀ ਆਏ ਸੀ ਤਾਂ ਲੈ ਕੇ ਆਏ ਸੀਗੇ, ਤੇ ਪਤਾ ਨਹੀਂ ਜੇ ਹਲੇ ਵੀ ਉੱਥੇ ਹੋਈਆਂ ਤਾਂ ਆਪਾਂ ਅੱਜ ਮੂਲੀਆਂ ਤੋੜ ਕੇ ਲੈ ਕੇ ਆਉਂਦੇ ਆ। ਜੀ ਤੁਸੀਂ ਪਿੱਛੇ ਰਹਿ ਗਏ। ਕਹਿੰਦਾ ਮੰਮਾ ਮੈਂ ਨਾਨੇ ਦੇ ਲਈ ਜੂਸ ਲੈ ਕੇ ਜਾਣਾ ਆ। ਲੈ ਕੇ ਜਾਣਾ? ਓਕੇ ਚਲੋ ਉੱਥੇ ਬੈਠੋ ਗੱਡੀ 'ਚ। ਆ ਪੱਤੇ ਕਿੰਨੇ ਸੋਹਣੇ ਲੱਗਦੇ ਨਾ, ਪਰ ਸਾਰੇ ਪੱਤੇ ਝੜ ਗਏ ਆ। ਪਰ ਆਹ ਰੋਡ ਜਿਹੜਾ ਨਾ ਸਭ ਤੋਂ ਵਧੀਆ ਲੱਗਦਾ ਮੈਨੂੰ, ਇੱਥੇ ਆਲੇ ਦੁਆਲੇ ਜਿਹੜੇ ਟਰੀ ਆ ਨਾ ਬਹੁਤ ਵਧੀਆ ਲੱਗਦੇ ਆ। ਸਾਰੇ ਪੱਤੇ ਝੜ ਗਏ ਆ, ਪਹਿਲਾਂ ਪੀਲੇ, ਔਰੇਂਜ, ਪਤਾ ਨਹੀਂ ਕਿੰਨੇ ਕਲਰ ਲੱਗਦੇ ਸੀਗੇ। ਆਪਾਂ ਖਾਣਾ ਆਏ ਆ ਤਾਜ ਦਾ ਤਾਜ ਇੰਡੀਅਨ ਰੈਸਟੋਰੈਂਟ ਤੇ ਆਏ ਆ। ਸੇ ਕਿੱਦਾਂ ਡੈਡੀ?
ਵਧੀਆ ਵਧੀਆ।
ਕੱਢੋ ਉਹਨੂੰ।
ਹਲੋ।
ਕੁੱਕੜ ਇੱਥੇ ਬਾਂਗ ਦਿੰਦਾ ਹੈ, ਤੁਰੇ ਫਿਰਦੇ ਪਾਰਕ ਸਾਰੇ ਕੁੱਕੜਾਂ ਨੇ ਲਈ ਆ। ਕੁੱਕੜ ਬੋਲਦਾ, ਕਿੱਦਾਂ ਰੌਲਾ ਚੱਕਿਆ ਉਹਨੇ। ਚਲੋ ਅਸੀਂ ਬਫੇ ਖਾਣ ਲੱਗੇ ਆ ਤੇ ਇੱਧਰ ਲ- ਮੈਂ ਟਿੱਕੀ ਚਾਟ ਬਣਾਈ ਆ ਤੇ ਡੈਡੀ ਲੱਗੇ ਖਾਣ ਗੋਲ ਗੱਪੇ। ਸਾਰਿਆਂ ਨੂੰ ਗੋਲ ਗੱਪੇ ਤੇ ਲੱਕ ਬੰਨ ਲਿਆ। ਇੱਧਰ ਅੰਕਿਤਾ ਦੇ ਭਟੂਰੇ ਆਉਣੇ ਜੋੜੀ ਹਾਏ। ਹੂੰ ਜੋੜੀ ਦੇਖੋ ਕਿੰਨੇ ਗੋਲ ਗੱਪੇ ਰੱਖੇ ਆ ਪਲੇਟ 'ਚ। ਆਪਾਂ ਹੁਣ ਰੋਟੀ ਪਾਣੀ ਖਾ ਕੇ ਆ ਗਏ ਆ ਡੈਡੀ ਹੁਣਾਂ ਕੋਲ, ਤੇ ਡੈਡੀ ਹੁਣੀ ਗੰਢੇ ਗੁੰਡੇ ਚੰਗੇ ਲਾਏ ਆ, ਪਹਿਲਾਂ ਨਹੀਂ ਸੀ ਇੱਦਾਂ। ਤੇ ਇੱਥੇ ਬਾਗ ਕਿੰਨੇ ਸੋਹਣੇ ਲੱਗਦੇ ਆ, ਸਾਰਾ ਬਾਗ ਜਿਹੜਾ ਪੀਲਾ ਹੋਇਆ ਪਿਆ, ਉਹ ਪਿੱਛੇ ਜਿਹੜਾ ਸਾਰਾ ਪੀਲਾ ਦੀਦਾ ਨਾ ਬਾਗ ਆ। ਓਕੇ ਹਾਂਜੀ, ਜੰਪ ਨਹੀਂ ਕਰਨਾ ਵੀ। ਇੱਧਰ ਡੈਡੀ ਹੁਣੀ ਆਦੇ ਗੰਢੇ ਲਾਤੇ, ਮੀਂਹ ਪੈਣ ਕਰਕੇ ਨਾ ਗਿੱਲਾ ਹੀ ਆ ਸਾਰਾ। ਓਕੇ ਓਕੇ, ਉਧਰ ਵੀ ਮੂਲੀਆਂ ਲੱਗੀਆਂ ਆ, ਡੈਡੀ ਹੁਣੀ ਮੂਲੀਆਂ ਤੋੜ ਕੇ ਲੈ ਕੇ ਜਾਂਦੇ। ਕੀ ਗਿਵ you give you ਨਹੀਂ। ਉਹ ਗੰਨੇ ਦੇਖੋ ਕਿੰਨੇ ਵੱਡੇ ਵੱਡੇ ਹੋਏ ਆ ਡੈਡੀ ਹੁਣਾਂ ਦੇ। ਤੇ ਡੈਡੀ ਹੁਣੀ ਆ ਸਬਜ਼ੀਆਂ ਢੱਕੀਆਂ ਆ, ਦੇਖੋ ਜੇ ਸਰਵਾਈਵ ਕਰ ਜਾਣ ਸਿਆਲ। ਹਲੇ ਤਾਂ ਬਰਫ਼ ਜਿਹੀ ਪੈਣੀ ਸ਼ੁਰੂ ਹੋਣੀ ਆ। ਇੱਧਰ ਆ ਜੁੜ ਵੀ ਮੈਨੂੰ ਬਾਗ ਇੰਨਾ ਸੋਹਣਾ ਲੱਗਾ ਨਾ, ਕਿੱਦਾਂ ਪੀਲੇ ਪੀਲੇ ਪੱਤੇ ਕਿੰਨੇ ਪਿਆਰੇ ਲੱਗਦੇ ਆ। ਆਪਾਂ ਜਿਹੜੇ ਫੋਟੋ ਸ਼ੂਟ ਕਰਦੇ ਤੇਰੀ ਇੱਥੇ। ਓਕੇ ਹਾਂ।
And there's a lot of leaves.
ਹਾਂ, ਕਿੰਨੇ ਪੱਤੇ ਆ। ਇੱਥੇ ਖੜੇ ਹੋਵੋ। ਤੁਸੀਂ ਮਾਰਨਿੰਗ ਐਕਸਰਸਾਈਜ਼ ਕਰਦੇ ਆ?
Yeah.
ਅੱਛਾ ਜੀ, ਖਾ ਪੀ ਕੇ ਹੁਣ exercise.
I'm I'm doing around and around and around.
Round and round, okay. ਚਲੋ ਜੀ, ਇੱਧਰ ਚੱਲਦੇ ਆ।
Okay.
ਮੀਂਹ ਪੈਣ ਕਰਕੇ ਨਾ ਬਹੁਤ ਥੋੜਾ ਨਾ ਮਿੱਟੀ ਪੋਲੀ ਹੋ ਜਾਂਦੀ ਆ, ਅਦਰਵਾਈਜ਼ ਤਾਂ ਵਧੀਆ ਆ। ਓ ਹਾਂ, ਡੈਡੀ ਹੁਣੀ ਸਾਗ ਵੀ ਲਾ ਆਇਆ ਤੇ ਮੂਲੀਆਂ ਵੀ। ਉਹ ਮੂਲੀਆਂ ਬੜੀਆਂ ਵਧੀਆ ਹੋਈਆਂ ਆ।
<laughs> I'm coming too.
ਓਹੋ, ਤੈਨੂੰ ਮੈਂ ਕਿਹਾ ਸੀ ਪਿੱਛੇ ਰਹੀਂ।
No.
ਆਹ ਚਲ, ਆਹ ਨਾਨਾ ਨਾਨੀ ਦੇ ਮੂਲੀਆਂ ਲੱਗੀਆਂ ਓਏ।
Yeah. And there's something there.
ਆਪਾਂ ਹੁਣ ਲੱਗੇ ਮੂਲੀਆਂ ਤੋੜਨ ਤੇ ਮੈਂ ਕਿਹਾ ਡੈਡੀ ਹੁਣੀ ਆ ਜਾਣ, ਥੋੜੀ ਹੈਲਪ ਕਰੂਗੇ। ਮਿੱਟੀ ਬਹੁਤ ਚੀਕਣੀ ਆ, ਇਸ ਕਰਕੇ ਨਾ ਪੈਰਾਂ ਨੂੰ ਚੁੰਬੜਦੀ ਆ ਤੇ ਜੋਰਡਨ ਦੇ ਸ਼ੂ ਬਹੁਤ ਗੰਦੇ ਹੋ ਗਏ ਆ। ਮੈਂ ਹੀ ਰੱਖਿਆ ਹੁਣੇ। ਆ ਦੇਖੋ, ਸ਼ਲਗਮ ਵੀ ਲੱਗੇ ਆ। ਆ ਦੇ ਉਹ
ਮੇਰੇ ਕੋਲ ਹੈਗਾ ਬੈਗ ਲੈ ਜੀ।
I'm making
ਹੂੰ ਸੋਹਣੇ ਸ਼ਲਗਮ ਡੈਡੀ, ਪਰ ਕਈ ਕਈ ਛੋਟੇ ਆ, ਆਪਾਂ ਕੋਈ ਨਹੀਂ, ਵੱਡੇ ਵੱਡੇ ਤੋੜ ਲੈਂਦੇ ਆ। ਅਰੇ ਪਿੱਛੇ ਪਿੱਛੇ
ਚੱਲ ਕੋਈ ਨਹੀਂ।
ਦੱਸ ਹੁਣ ਕੀ ਦੱਸਿਆ ਤੇਰਾ ਕੀ ਆ?
I don't know.
ਆਪਾਂ ਲਿਫਾਫੇ 'ਚ ਸੇਮ ਟਾਈਮ ਤੇ ਨਹੀਂ ਪਾਉਣੀਆਂ ਬੱਚੇ, ਧੋ ਕੇ ਪਾਉਣੀਆਂ। ਓਕੇ ਓਕੇ, ਪੱਤੇ ਨਾ ਤੋੜੇ ਡੈਡੀ, ਪੱਤੇ ਨਾਲ ਹੀ ਰਹਿਣ ਦੇ। ਜੋਰਡਨ ਨੂੰ ਫੜਾ ਦੋ।
ਨਹੀਂ ਨਹੀਂ, ਇੱਥੇ ਰੱਖ ਤੂੰ।
ਜਾ। ਓਕੇ, ਇੱਥੇ।
ਤੇ
They're so dirty.
ਹਾਂਜੀ ਬੱਚੇ, ਆਪਾਂ ਵਾਸ਼ ਕਰ ਲੈਣੀਆਂ। ਓਕੇ,
Back.
ਬੈਗ 'ਚ ਪਾਉਂਦੇ ਵਾਸ਼ ਕਰਕੇ।
ਵਾਸ਼ ਕਰਕੇ, ਵਾਸ਼ ਕਰਕੇ।
ਹਾਂ ਡੈਡੀ, ਗੰਨੇ ਵੀ ਕਿੰਨੇ ਸੋਹਣੇ ਹੋਏ ਨਾ ਉਹਦੇ।
ਆਹੋ ਆਹੋ,
ਉਹ ਦੇਖ, ਘੀਆ ਵੀ ਸੁੱਕਿਆ ਪਿਆ ਆ।
ਉਹ ਫਿਰ ਸੁੱਕ ਗਈਆਂ ਹੁਣ ਸਾਰੀਆਂ।
ਹਾਂ ਵਿਚਾਰੇ।
Mommy, look at the tree.
Tree, ਹਾਂਜੀ।
And look at the big tree. Yeah, don't worry about the big tree.
ਹਾਂ, ਦੇਖ ਕਿੰਨੇ ਸੋਹਣੇ ਪੱਤੇ ਆ ਨਾ ਇਹ ਸਬਜ਼ੀ ਚ ਜਦੋਂ ਪੈਣੇ ਬੜੇ ਵਧੀਆ ਲੱਗਣੇ।
Yeah,
ਕੋਈ ਨੀ, ਤੇਰੇ ਸ਼ੂ ਮੈਂ ਸਾਫ਼ ਕਰ ਦੂੰਗੀ ਬੱਚਾ। ਉਧਰ ਚਲੋ, ਉਧਰ।
Oh, look.
ਹੂੰ ਵੀ ਚਲੋ ਜੀ, ਆਹ ਤੇ ਮੂਲੀਆਂ ਹੀ ਮੂਲੀਆਂ ਆਪਣੀਆਂ ਹੋ ਗਈਆਂ।
<laughs>
ਹੋ
ਆਪਣੇ।
ਅੱਛਾ ਵੀ ਘਰ ਦੇ ਸ਼ਲਗਮ ਵੀ, ਵਾਓ।
ਆਹੋ, ਉਹ ਚੱਕਰ ਇਹ ਹੋਇਆ ਵੀ ਬੀ ਸੰਘਣੇ ਹੋ ਗਏ।
ਹਾਂ, ਇਹਨਾਂ ਦੇ ਇਦਾਂ ਹੀ ਆ ਡੈਡੀ, ਇਹ ਤਾਂ ਬਹੁਤ ਛੋਟਾ ਹੈ, ਇੰਨਾ ਛੋਟੇ ਨਾ ਤੋੜੋ, ਥੋੜੇ ਵੱਡੇ ਹੋ ਜਾਓਗੇ ਨਾ, ਅਗਲੀ ਵਾਰ ਆਉਂਗੇ ਤਾਂ ਲੈ ਜਾਉਂਗੇ। ਸ਼ਲਗਮ ਸ਼ਲਗਮ is here.
I can't. Can you put them in your bag?
ਉਹ ਵਿਚਾਰਾ ਬੈਗ ਲੈ ਕੇ ਖੜਾ ਹੈ। ਚਲੋ ਚਲੋ ਉਧਰ।
There's more.
ਉਹ ਛੋਟੇ ਬੱਚੇ, ਚਲੋ। ਉਹ ਨਾਨਾ ਉਹਦੇ ਵਾਸ਼ ਕਰਨ ਲੱਗਾ, ਗੋ ਹੈਲਪ your ਨਾਨਾ। ਚਲੋ, ਇੱਥੇ ਵੀ ਹੈ, ਇਹ ਵੀ ਚੱਕ ਲੈ ਜੀ ਮੂਲੀਆਂ। ਹਾਂਜੀ ਡੈਡੀ।
Oh, they gone.
ਹੁਣ ਆਪਾਂ ਲੱਗੇ ਆ ਸ਼ਲਗਮ ਮੂਲੀਆਂ ਜਿਹੜੇ ਤੋੜੇ ਆ ਨਾ, ਉਹ ਸਾਰੇ ਆਪਾਂ ਵਾਸ਼ ਕਰ ਲੈਣੇ। ਇੱਥੇ ਧੋ ਲਓ ਡੈਡੀ।
Oh, they're watching it.
ਹਾਂ।
ਪਰੇ ਹੋ ਜਾਣ
ਓਕੇ, ਮੈਂ ਬਾਕੀ ਦੇ
ਹਾਂ।
ਜਾਰਡਨ ਨੂੰ ਫੜਾਈ ਜਾਇਓ।
ਉਹਦੇ ਵਿੱਚ ਪਾਉਣੇ ਆ?
ਹਾਂ, ਲਿਫਾਫੇ 'ਚ ਪਾ ਲੈਣੇ ਆਪਾਂ।
They're doing it.
ਆ ਲੈ ਫਿਰ ਉਧਰ ਹੋ।
ਜਾਰਡਨ, ਲਿਫਾਫਾ ਕਿੱਥੇ ਆ?
Oh, it's wrong.
ਲੈ।
ਹਾਂ।
It ran away.
Daddy ਨੇ ਪੱਤੇ ਤੋੜ ਲਈਏ ਹਨਾ, ਪੱਤੇ ਤੋੜ ਕੇ ਤਾਂ ਫਿਰ ਕਰਦੀ ਦੇ ਨਾਲ ਕੱਟ ਲੈਂਦੇ ਆ।
ਹੋਰ।
ਤਾਜ਼ੇ ਸ਼ਲਗਮਾਂ ਦੀ ਤਾਂ ਸਬਜ਼ੀ ਬਹੁਤ ਵਧੀਆ ਬਣਨੀ ਮਟਰ ਪਾ ਕੇ।
ਆਹ ਆਹ ਆਹ।
ਹਨਾ।
On the way.
ਇਹ ਖਾਣ ਨੂੰ ਵੀ ਬਹੁਤ ਸਵਾਦ ਹੋਣੇ। ਡੈਡੀ, ਇੱਥੇ ਤਾਂ ਕੋਈ ਮੱਝਾਂ ਗਾਵਾਂ ਵੀ ਨਹੀਂ ਕਿ ਜਿਨ੍ਹਾਂ ਨੂੰ ਇੰਨੇ ਪ- ਬਚੇ ਪੱਠੇ ਪਾ ਦੋਗੇ ਆਪਾਂ। ਇੰਡੀਆ 'ਚ ਤਾਂ ਇੱਦਾਂ ਕਰ ਦਿੰਦੇ ਸੀ ਨਾ।
ਹਾਂ।
ਹੁਣ ਤਾਂ ਆਲੂਆਂ ਦੀਆਂ ਬੇਲਾਂ ਹੋਈਆਂ, ਇੱਦਾਂ ਦੀਆਂ ਚੀਜ਼ਾਂ ਸਾਰੀਆਂ ਮੱਝਾਂ ਦੇ ਕੱਪ- ਪੱਠਿਆਂ 'ਚ ਪਾ ਦਿੰਦੇ ਹੁੰਦੇ ਸੀ।
ਉਹ ਤਾਂ ਬਿਮਾਰ ਕਰਨ ਵਾਲੀਆਂ ਗੱਲਾਂ ਪਸ਼ੂਆਂ ਨੂੰ।
ਹਾਂ, ਆ ਬਾਏ ਵੀ ਹੋ ਜਾਂਦੀ ਸੀਗੀ। ਹਾਂ, ਸਿਆਲਾਂ ਨੂੰ ਤਾਂ ਹਰ ਚੀਜ਼ ਬਾਏ ਹੋ ਜਾਂਦੀ ਸੀ ਪਸ਼ੂਆਂ ਲਈ।
There's one more.
ਲਿਆ ਲਿਆ।
ਇਹ ਕਾਲੇ ਬੰਦੇ ਲਿਫਾਫਾ ਘੰਟਾ ਹੋ ਗਿਆ ਲੈ ਕੇ ਘੁੰਮਦੇ ਨੂੰ।
ਤੂੰ ਕਿੱਥੇ ਲੈ ਜਾਣਾ ਇਹ? ਤੂੰ ਘਰ ਘਰ ਨੂੰ ਲੈ ਜਾਣਾ ਇਹ? ਹੈਂ?
ਕਹਿੰਦਾ ਮੇਰੇ ਘਰ 'ਚ ਲੈ ਕੇ ਜਾਣਾ ਮੈਂ।
ਵਿੱਚ ਨਾ ਸਮਾਈ, ਵਿੱਚ ਨਾ ਸਮਾਈ। ਉਹ ਉਹਨੂੰ ਉਹਦਾ ਖੋਲ, ਉਹ ਖੋਲ।
ਤਾਂ ਹੀ ਤਾਂ ਉਹਦਾ ਮਨ ਕਰਦਾ ਆ ਵੀ ਮੈਂ ਛੇ ਛੇ ਤੇ ਮੈਂ ਪਾਣੀ 'ਚ ਹੱਥ ਪਾ ਲਵਾਂ।
ਹਾਂ।
ਹੂੰ।
ਦੇਖ ਲੈ ਫਿਰ।
ਆਹੋ, ਸਕੀਮ ਲੜਾਉਂਦਾ ਆ, ਸਕੀਮੀ।
ਆਹੋ, ਚਲੋ ਓਕੇ।
ਓਕੇ, ਓ ਵਾਓ।
ਗੱਡੀ ਰੱਖ ਲੈ ਗੱਡੀ 'ਚ।
ਗੱਡੀ 'ਚ ਰੱਖਣਾ?
ਆਹ, ਗੱਡੀ ਰੱਖਿਆ ਆਪਣੀ।
ਓਕੇ, ਲੈ ਹਾਂ।
ਇੱਕ ਲਫਾਫਾ ਹੋਰ ਲੈ ਲਾ।
ਹਾਂਜੀ, ਇੱਕ ਲਿਫਾਫਾ ਹੋਰ ਲੈ ਕੇ ਆਓ, ਵਿੱਚ ਮੂਲੀਆਂ ਪਾਈਏ।
ਲਿਆਓ ਜੀ।
ਚਲੋ ਜੀ।
ਆਪਾਂ ਵੀ ਹੁਣ ਸਬਜ਼ੀਆਂ ਤੋੜ ਕੇ ਬੈਠੇ ਆ ਤੇ ਜੋਰਡਨ ਬਾਬੂ ਇੱਧਰ, ਜੋਰਡਨ
ਉਹ ਤਾਂ ਇੰਡੀਆ ਚਲ ਗਏ।
Huh?
ਇੱਧਰ ਨੂੰ ਹੋ ਜਾਓ। ਹਾਂ, ਤੇ ਸਬਜ਼ੀ ਤੋੜ ਲਈਆਂ?
Yeah.
Okay. ਤੇ ਇੱਧਰ ਅੰਕੂ ਬੈਠਾ ਆ, ਮੇਰਾ ਸੋਹਣਾ ਬੱਚਾ। ਤੇ ਹਾਂ, ਜਦ ਮੈਂ ਕਹਿੰਦੀ ਅੰਕੂ ਸੋਹਣਾ ਬੱਚਾ ਤਾਂ ਇਹਨੂੰ ਬਾਹਲੀ ਜਲਸੀ ਹੋ ਜਾਂਦੀ, ਫੇਰ ਲਾਡੀਆਂ ਕਰੂਗਾ। ਮੈਂ ਅੰਕੂ ਆ ਮੰਮਾ ਦਾ ਬੱਚਾ, ਜੋਰਡਨ ਵੀ ਆ। ਹਮ। ਚਲੋ ਵੀ ਆਪਾਂ ਹੁਣ ਡਾ-
If the you're waiting for us, right?
ਆਹੋ ਬਈ, ਆਪਾਂ ਹੁਣ ਘਰ ਨੂੰ ਚੱਲੇ ਆ ਤੇ ਡੈਡੀ ਹੁਣਾਂ ਨੂੰ ਕਰਦਾ ਹੈ bye.
Three hours later.
ਅਸੀਂ ਡੈਡੀ ਹੁਣਾਂ ਕੋਲ ਆ ਗਏ ਸੀਗੇ ਤੇ ਆ ਕੇ ਹੁਣ ਡਿਨਰ ਦਾ ਟਾਈਮ ਹੋ ਗਿਆ ਹੈ ਤੇ ਮੈਂ ਸੋਚਿਆ ਚਲੋ ਜਿਹੜੇ ਆਪਾਂ ਨਾ ਸ਼ਲਗਮ ਲੈ ਕੇ ਆਏ ਆ ਡੈਡੀ ਹੁਣਾਂ ਕੋਲੋਂ, ਆਪਾਂ ਉਹ ਬਣਾਉਂਦੇ ਆ ਸਬਜ਼ੀ। ਤੇ ਮੈਂ ਹੁਣ ਲੱਗੀ ਆ ਕੱਟਣ ਇਹਨਾਂ ਨੂੰ ਤੇ ਆਪਾਂ ਤਾਜ਼ੇ ਤਾਜ਼ੇ ਸ਼ਲਗਮਾਂ ਦੀ ਸਬਜ਼ੀ ਬਣਾਉਂਦੇ ਆ ਕੱਟ ਕੇ, ਤੇ ਬੜੀ ਵਧੀਆ ਬਣਨੀ ਆ। ਮੈਂ ਸ਼ਲਗਮ ਸਾਰੇ ਛਿੱਲ ਲਏ ਆ ਤੇ ਛਿਲਕੇ ਬਸ ਇੰਨੇ ਕੁ ਹੀ ਹੋਏ ਆ, ਪਰ ਇਨਫ ਆ ਚਲੋ। ਤੇ ਵੀ ਦੇਖ ਲਓ ਜਿਹੜੇ ਆਹ ਸ਼ਲਗਮ ਆ ਕਿੰਨੇ ਸੌਫਟ ਆ, ਨਰਮ ਆ ਨਾ। ਜੇ ਸਟੋਰ ਤੋਂ ਵੀ ਲੈ ਕੇ ਆਓ ਪਤਾ ਨਹੀਂ ਕਿੰਨੇ ਟਾਈਮ ਦੇ ਰੱਖੇ ਹੁੰਦੇ ਆ। ਮੈਨੂੰ ਆ ਬੜੇ ਵਧੀਆ ਲੱਗੇ, ਨਾਲੇ ਤਾਜ਼ੇ ਆ, ਤੇ ਇਸੇ ਕਰਕੇ ਮੈਂ ਸੋਚਿਆ ਅੱਜ ਦੇ ਅੱਜ ਹੀ ਬਣਾ ਕੇ ਹਨਾ ਖਾਂਦੇ ਆ, ਕਿਉਂਕਿ ਤਾਜ਼ਿਆਂ ਦਾ ਟੇਸਟ ਅਲੱਗ ਹੀ ਹੁੰਦਾ ਆ। ਖਾਣ ਨੂੰ ਵੀ ਬਹੁਤ ਸਵਾਦ ਆ।
ਹੂੰ। ਸਵਾਦ ਆ?
ਹੂੰ, sweet.
Oh, I'm sorry, sorry.
Sweet ਆ?
ਹੂੰ ਹੂੰ ਆਏ।
Can I try?
ਅਰੇ, Is it yummy? Huh, Jordan?
Yeah.
Is it yummy?
Yeah.
ਇਹ ਸੌਫਟ ਆ ਸ਼ਲਗਮ ਤੇ ਬਹੁਤ ਛੇਤੀ ਕੱਟ ਹੋਈ ਜਾਂਦੇ। ਥੋੜੇ ਮਿੰਟਾਂ ਵਿੱਚ ਆਪਾਂ
Wow.
What?
ਝੱਟ 'ਚ ਕਿੰਨੇ ਸ਼ਲਗਮ ਆਪਾਂ ਕੱਟ ਲਏ। ਸਾਡੇ ਨਾ ਆਪਾਂ ਹੁਣ ਇਹ 'ਚ ਟ੍ਰਾਂਸਫਰ ਕਰ ਲੈਂਦੇ ਸਾਰਾ।
Mm.
We. What the that's we hundred dollars.
Oh. <laughs> We, we, Hundred dollar.
Hundred dollar.
Beep beep beep. Is it?
ਜੀਰਾ ਤੇ ਇੱਧਰ ਆਪਾਂ ਪਾ ਕੇ ਗੰਢੇ। ਆਪਾਂ ਹੁਣ ਲੱਗੇ ਆ ਅਦਰਕ ਲਸਣ ਪਾਉਣ। ਤੇ ਹੁਣ ਮੇਰਾ ਤੜਕਾ ਲੱਗ ਗਿਆ ਹੈ ਤੇ ਮੈਂ ਸਿਰਫ ਇਹਦੇ ਵਿੱਚ ਸਬਜ਼ੀ ਪਾਣੀ ਆ।
ਚਲੋ ਜੀ, ਆਪਣੀ ਸਬਜ਼ੀ ਬਣ ਗਈ ਆ, ਦੇਖਣ ਨੂੰ ਬਹੁਤ ਯੰਮੀ ਲੱਗਦੀ ਪਈ ਆ ਤੇ ਆਪਾਂ ਹੁਣ ਰੋਟੀ ਖਾਣੀ ਆ। ਮੈਂ ਆਪਣੀ ਵੀਡੀਓ ਇੱਥੇ ਖਤਮ ਕਰਦੀ ਆ। ਮਿਲਦੇ ਤੁਹਾਨੂੰ ਅਗਲੀ ਵੀਡੀਓ 'ਚ। I hope ਤੁਹਾਨੂੰ ਇਹ ਵੀਡੀਓ ਵਧੀਆ ਲੱਗੂਗੀ। I hope ਤੁਸੀਂ ਇੰਜੋਏ ਕਰੋਗੇ ਵੀਡੀਓ। ਤੇ ਅੱਜ ਦੇ ਲਈ ਇੰਨਾ, ਮਿਲਦੇ ਤੁਹਾਨੂੰ ਅਗਲੀ ਵੀਡੀਓ 'ਚ। Bye bye.